ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਤੂੜੀ ਦਾ ਸੀਜ਼ਨ ਹੋ ਗਿਆ ਜੀ ਖਤਮ, ਝਾੜਤੀ ਮਸ਼ੀਨ, ਝਾੜ ਕੇ ਖੜਾ ਦੇਣੀ ਆ ਹੁਣ। ਲੋ ਜੀ, ਝਾੜ ਰਹੇ ਹਾਂ ਜੀ ਮਸ਼ੀਨ। ਕਾਲਾ ਬਾਈ ਕੱਲਾ ਹੀ ਬੋਲੀ ਜਾਂਦਾ। ਕਿਆ ਕਿਆ ਬੋਲ ਰਿਹਾ? ਨਾ ਬਈ, ਐ ਨਹੀਂ ਕਹਿਣਾ ਹੈਗਾ। ਜਿਹੜਾ ਵੀ ਤੂੜੀ ਆ ਨਾਲ ਭਰ ਜਾਂਦਾ। ਲੋ ਜੀ, ਮਸ਼ੀਨ ਝਾੜ ਕੇ ਆਪਾਂ ਨੇ ਖੜਾ ਦੇਣੀ ਆ ਸ਼ੈੱਡ ਦੇ ਅੰਦਰ। ਤੇ ਟਰੈਕਟਰ ਤੇ ਆਪਾਂ ਨੇ ਹਵਾ ਮਾਰੀ ਆ ਪਹਿਲਾਂ, ਹਵਾ ਮਾਰ ਕੇ ਫਿਰ ਕੰਪਰੈਸ਼ਰ ਨਾਲ ਧੋ ਕੇ ਇਹਨੂੰ ਲਾ ਦੇਣਾ ਸ਼ੈੱਡ ਅੰਦਰ, ਫਿਰ ਇਹਦੇ ਨਾਲ ਵਾਹਾਂਗੇ ਜ਼ਮੀਨ। ਗਰਮੀ ਇੱਕ ਲੱਖ ਤੋਂ ਹੋ ਗਈ ਹੈ ਨਾ, ਬਾਕੀ ਮੀਂਹ ਦੇ ਚਾਂਸ ਤਾਂ ਬਣ ਲੱਗਦਾ ਹੈ। ਹਵਾ ਹੀ ਬਹੁਤ ਤੇਜ਼ ਚੱਲ ਰਹੀ ਹੈ। ਨਹੀਂ ਭਾਈ, ਲੱਗਦਾ ਹੀ ਮੀਂਹ ਪਊਗਾ, ਪੈ ਵੀ ਸਕਦਾ। ਮੌਸਮ ਵਿਭਾਗ ਵਾਲੇ ਦੱਸ ਰਹੇ ਆ ਵੀ ਮੀਂਹ ਪੈ ਸਕਦਾ। ਲੋ ਜੀ, ਮਸ਼ੀਨ ਤਕਰੀਬਨ ਸਾਫ਼। ਕਿਹਦੀਆਂ ਗੱਲਾਂ ਕਰਦੇ ਚਾਚਾ ਡੈਰੀ ਚ? ਕਹਿੰਦੇ ਮੀਂਹ ਦੱਸਿਆ ਵਾ ਬਹੁਤ, ਦੋ ਤਿੰਨ ਦਿਨ ਬਾਰਾਂ।